ਆਓ ਆਪਾਂ ਗੱਲ ਕਰੀਏ ਐਸੇ ਸ਼ਖਸ ਦੀ ਜੋ ਜ਼ੀਰੋ ਤੋਂ ਚੱਲ ਕੇ ਪਤਾ ਨਹੀਂ ਕਿੱਥੋਂ ਤੱਕ ਪਹੁੰਚ ਗਿਆ ਜਾਂ ਪਹੁੰਚ ਜਾਂਦਾ ਹੈ। ਉਹ ਪੇਸ਼ਕਾਰੀਆਂ ਵਾਂਗ ਬਣ ਗਏ ਹਨ। ਇਸ ਲਈ ਬੋਲਣ ਦੀ ਕਲਾ ਬਾਰੇ ਚਰਚਾ ਕਰਨ ਤੋਂ ਬਾਅਦ ਆਓ ਹੁਣ ਗਾਉਣ ਦੀ ਕਲਾ ਬਾਰੇ ਚਰਚਾ ਕਰੀਏ। ਦੋ ਹਜ਼ਾਰ ਉੱਨੀ ਵਿੱਚ ਤੁਹਾਨੂੰ ਗਲੀ ਬੁਆਏ ਨਾਮ ਇੱਕ ਬਹੁਤ ਮਸ਼ਹੂਰ ਫਿਲਮ ਯਾਦ ਆ ਸਕਦੀ ਹੈ। ਇਸ ਫਿਲਮ ਵਿੱਚ ਇੱਕ ਗਰੀਬ ਪਰਿਵਾਰ ਦਾ ਇੱਕ ਮੁੰਡਾ ਰੈਪਰ ਬਣ ਬਣਨਾ ਚਾਹੁੰਦਾ ਸੀ ਅਤੇ ਸਖਤ ਮਿਹਨਤ ਅਤੇ ਜਨੂੰਨ ਨਾਲ ਉਸਨੇ ਅੰਤ ਵਿੱਚ ਆਪਣਾ ਸੁਪਨਾ ਪੂਰਾ ਕੀਤਾ। ਇਸ ਫਿਲਮ ਨੂੰ ਦੇਖ ਕੇ ਸਾਡੇ ਦੇਸ਼ ਦੇ ਬਹੁਤ ਸਾਰੇ ਕਲਾਕਾਰਾਂ ਨੂੰ ਪ੍ਰੇਰਨਾ ਹੋਣਾ ਚਾਹੀਦਾ ਹੈ, ਕਿਉਂਕਿ ਸਫਲਤਾ ਲਈ ਪੈਸੇ ਦੀ ਲੋੜ ਨਹੀਂ ਹੁੰਦੀ, ਤੁਹਾਨੂੰ ਸਹੂਲਤਾਂ ਦੀ ਲੋੜ ਨਹੀਂ ਹੁੰਦੀ। ਤੁਹਾਨੂੰ ਜਿਸ ਚੀਜ਼ ਦੀ ਲੋੜ ਹੈ, ਉਹ ਹੈ ਪ੍ਰਤਿਭਾ ਅਤੇ ਜਨੂੰਨ। ਅੱਜ ਅਸੀਂ ਤੁਹਾਡੇ ਲਈ ਪੰਜਾਬ ਦੀ ਇੱਕ ਕੁੜੀ ਦੀ ਅਜਿਹੀ ਹੀ ਇੱਕ ਕਹਾਣੀ ਲੈ ਕੇ ਆਏ ਹਾਂ। ਇਹ ਕਹਾਣੀ ਦੇਸ਼ ਦੇ ਹਰ ਨੌਜਵਾਨ ਨੂੰ ਪ੍ਰੇਰਿਤ ਕਰਦੀ ਹੈ ਅਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਅਤੇ ਬੈਲ ਆਈਕਨ ਦਾ ਬਟਨ ਦਬਾ ਦਿਓ। ਧੰਨਵਾਦ। ਉੱਨੀ ਸਾਲਾ ਪਰਮਜੀਤ ਕੌਰ ਦੇ ਗੀਤਾਂ ਦਾ ਨਾਮ that girl ਹੈ। ਇਹ ਉੱਨੀ ਸਾਲਾ ਪਰਮਜੀਤ ਕੌਰ ਦੀ ਕਹਾਣੀ ਹੈ। ਉਸ ਦਾ ਨਵਾਂ ਗੀਤ ਹੁਣੇ ਰਿਲੀਜ਼ ਹੋਇਆ ਹੈ। ਇਸ ਦਾ ਨਾਮ ਹੈ that girl ਅਤੇ ਇਹ ਗੀਤ ਤੇਈ ਸਤੰਬਰ ਨੂੰ YouTube ਤੇ ਰਿਲੀਜ਼ ਹੋਇਆ ਸੀ। ਸਿਰਫ ਇੱਕ ਹਫ਼ਤੇ ਦੇ ਅੰਦਰ ਇਹ ਵਾਇਰਲ ਹੋ ਗਿਆ ਹੈ, ਜਿਸ ਨੇ YouTube ਤੇ ਚਾਰ ਤੋਂ ਅੱਠ ਮਿਲੀਅਨ ਤੋਂ ਵੱਧ ਵਿਊਜ਼ ਪ੍ਰਾਪਤ ਕੀਤੇ ਹਨ। ਪੰਜਾਬ ਦੇ ਮੋਗਾ ਦੇ ਦੂੰਕੇ ਪਿੰਡ ਵਿੱਚ ਜਿੱਥੇ ਸਵੇਰਾ ਟਰੈਕਟਰਾਂ ਦੀ ਗੂੰਜ ਅਤੇ ਗਰਮ ਪਰੌਂਠਿਆਂ ਦੀ ਖੁਸ਼ਬੂ ਨਾਲ ਸ਼ੁਰੂ ਹੁੰਦੀਆਂ ਹਨ, ਉੱਥੇ ਹੀ ਪਿੰਡ ਦੀ ਇੱਕ ਕੁੜੀ ਆਪਣੀ ਆਵਾਜ਼ ਨਾਲ ਰਾਤੋਂ ਰਾਤ YouTube sensation ਬਣ ਗਈ ਹੈ। ਇਸ ਗੀਤ ਵਿੱਚ ਪਰਮ ਆਪਣੀ ਸਵੈ ਨਿਰਭਰਤਾ ਅਤੇ ਆਤਮ ਵਿਸ਼ਵਾਸ ਦਾ ਪ੍ਰਦਰਸ਼ਨ ਕਰਦੀ ਹੈ। ਗੀਤ ਦੀ ਸ਼ੁਰੂਆਤ ਵਿੱਚ ਉਹ ਕਹਿੰਦੀ ਹੈ, "ਮੈਂ ਸਿਰਫ ਬਚਣ ਲਈ ਪਤਾਸੇ ਨਹੀਂ ਭੋਰਦੀ, ਮੇਰੀਆਂ ਅੱਖਾਂ ਨਹੀਂ ਦੇਖਦੀਆਂ, ਉਹ ਘੂਰਦੀਆਂ ਹਨ ਅਤੇ ਮੇਰੀ ਚੁੱਪੀ ਵੀ ਸ਼ੋਰ ਕਰਦੀ ਹੈ।" ਇਹ ਇਸ ਕੁੜੀ ਦੇ ਆਤਮ ਵਿਸ਼ਵਾਸ ਨੂੰ ਦੇਖ ਕੇ, ਪਰ ਪਰਮ ਦਾ ਸਫ਼ਰ ਆਸਾਨ ਨਹੀਂ ਸੀ। ਪਰਮ ਦੇ ਪਿਤਾ ਇੱਕ ਦਿਹਾੜੀਦਾਰ ਮਜ਼ਦੂਰ ਹਨ ਅਤੇ ਉਸ ਦੀ।